ਹਾਲ ਹੀ ਦੇ ਵਿੱਚ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲੇਖਕ dardhaseeb ਦੋਸਾਂਝਾਵਾਲੇ ਨੂੰ ਮਿਲਣ ਦੇ ਲਈ ਤਰਸ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ diljitdosanjh ਨੇ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ ਗੀਤ ਗਾਇਆ ਸੀ ਤੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਸੀ, ਪਰ ਉਸ ਦੇ ਲੇਖਕ ਨੂੰ ਕ੍ਰੈਡਿਟ ਦੇਣਾ ਭੁੱਲ ਗਏ ਸਨ, ਜਿਸ ਤੋਂ ਬਾਅਦ ਲੇਖਕ ਨੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ, ਜਿਸ ਤੋਂ ਬਾਅਦ ਦੋਸਾਂਝਾਵਾਲੇ ਨੇ ਇਸ ਗੀਤ ਨੂੰ ਦੁਬਾਰਾ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕੀਤਾ ਸੀ ਅਤੇ ਉਸ ਲੇਖਕ ਨੂੰ ਵੀ ਕ੍ਰੈਡਿਟ ਦਿੱਤਾ ਸੀ, ਜਿਸ ਤੋਂ ਬਾਅਦ ਲੇਖਕ dardhaseeb ਦੋਸਾਂਝਾਵਾਲੇ ਦਾ ਵੱਡਾ ਫੈਨ ਹੋ ਗਿਆ ਅਤੇ ਹੁਣ dardhaseeb ਦੋਸਾਂਝਾਵਾਲੇ ਨੂੰ ਮਿਲਣਾ ਚਾਹੁੰਦੇ ਨੇ ਅਤੇ ਉਹਨਾਂ ਨੇ ਕਿਹਾ ਕਿ ਉਹ ਇੱਕ ਵਾਰ ਦੋਸਾਂਝਾਵਾਲੇ ਨੂੰ ਜੱਫੀ ਪਾਉਣਾ ਚਾਹੁੰਦੇ ਨੇ। ਇਸ ਸੰਬੰਧੀ ਹੋਰ ਕੀ ਕਹਿ ਰਹੇ ਨੇ ਉਹ, ਇੱਕ ਵਾਰ ਤੁਸੀਂ ਖੁਦ ਹੀ ਸੁਣ ਲਵੋ।
ਮੇਰਾ ਮਿਸ਼ਨ ਦਿਲਜੀਤ dardhaseeb ਦੇ ਦਰਦ ਨੂੰ ਸਕੂਨ ਉਦੋਂ ਮਿਲੂਗਾ ਜਦੋਂ ਦਿਲਜੀਤ ਮਿਲੂਗਾ। ਦਿਲਜੀਤ ਭਾਜੀ, ਮੈਂ ਤੁਹਾਨੂੰ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਪਲੀਜ਼ ਮੈਨੂੰ ਮਿਲੋ, ਪਲੀਜ਼। ਮੈਂ ਹਰ ਉਪਰਾਲਾ ਕਰ ਲਿਆ, ਪਲੀਜ਼ ਭਾਜੀ ਮੈਨੂੰ ਮਿਲੋ। ਮੇਰੀ ਜੀ ਇੰਨੀ ਹੈਸੀਅਤ ਨਹੀਂ ਹੈਗੀ ਕਿ ਉਹਨਾਂ ਦਾ ਸ਼ੋਅ ਦਾ ਟਿਕਟ ਖਰੀਦ ਸਕਾਂ। ਅਗਰ ਮੈਂ ਚੰਡੀਗੜ੍ਹ ਜਾਊਂਗਾ ਜ਼ਰੂਰ, ਅਗਰ ਮੇਰਾ ਮੇਰੇ ਦੋਸਤ ਮੇਰਾ ਸਾਥ ਦੇਣਗੇ ਤਾਂ ਮੈਂ ਚੰਡੀਗੜ੍ਹ ਤੱਕ ਵੀ ਜਦ ਹੀ ਜਾ ਸਕਦਾ, ਲੇਕਿਨ ਮੈਂ ਇੰਨਾ ਬਿਮਾਰ ਹੋ ਕੇ ਹਟਿਆ ਪੀਜੀਆਈ ਤੇ ਜਾਣ ਤੋਂ ਬਾਅਦ ਕਿ ਮੈਂ ਇੰਨਾ ਅਪਸੈਟ ਹਾਂ ਕਿ ਮੈਂ ਉਹਨਾਂ ਦੇ ਸ਼ੋਅ ਦਾ ਟਿਕਟ ਖਰੀਦ ਨਹੀਂ ਸਕਦਾ, ਇੰਨੀ ਮੇਰੀ ਹੈਸੀਅਤ ਨਹੀਂ ਹੈਗੀ। ਇਸ ਕਰਕੇ ਕਹਿਣਾ ਹੈ ਸਰ, ਤੁਸੀਂ ਮੈਨੂੰ ਬੁਲਾ ਲਓ ਔਰ ਮੈਨੂੰ ਮੈਂ ਉੱਥੇ ਜ਼ਰੂਰ ਪਹੁੰਚੂਗਾ, ਮੈਨੂੰ ਜ਼ਰੂਰ ਮਿਲਿਓ। ਤੁਹਾਡੇ ਕੋਲੇ ਬਹੁਤ ਵੈਰੀ ਵੈਰੀ ਰਿਕੁਐਸਟ ਹੈ ਜੀ, ਬਹੁਤ ਮੈਂ ਤੁਹਾਡਾ ਅਹਿਸਾਨ ਮੰਨ ਮੰਨਦਾ ਮੰਨਦਾ, ਪਹਿਲਾਂ ਵੀ ਅਹਿਸਾਨ ਮੰਨਦਾ, ਹੁਣ ਵੀ ਅਹਿਸਾਨ ਮੰਨਦਾ। ਮੈਂ ਜੀ ਦਿਲਜੀਤ ਭਾਜੀ ਦੀ ਸਾਰੀ ਟੀਮ ਨੂੰ ਬੇਨਤੀ ਕਰਦਾ ਤੇ ਦਿਲਜੀਤ ਭਾਜੀ ਨੂੰ ਬੇਨਤੀ ਕਰਦਾ ਤੇ ਤਮਾਮ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਪਲੀਜ਼ ਮੈਨੂੰ ਦਿਲਜੀਤ ਭਾਜੀ ਨੂੰ ਮਿਲਾ ਦਿਓ, ਨਹੀਂ ਮੈਂ ਭੁੱਖ ਹੜਤਾਲ ਤੇ ਚੌਦਾਂ ਤਰੀਕ ਤੋਂ ਬਾਅਦ ਬੈਠ ਜਾਊਂਗਾ ਵੀ, ਕਿਉਂਕਿ ਮੈਂ ਮੇਰੀ ਬਹੁਤ ਦੀਵਾਨਗੀ ਹੈ ਉਹਨਾਂ ਨੂੰ ਮਿਲਣ ਨੂੰ, ਕਿਉਂਕਿ ਉਹਨਾਂ ਨੇ ਮੇਰੇ ਉੱਪਰ ਐਡਾ ਅਹਿਸਾਨ ਕੀਤਾ, ਇੰਨਾ ਮੇਰੀ ਇੱਜ਼ਤ ਕੀਤੀ। ਐਸੇ ਬੰਦੇ ਨੂੰ ਗਲ ਵਲਕੜੀ ਪਾ ਕੇ ਮੈਂ ਮਿਲਣਾ ਚਾਹੁੰਦਾ ਔਰ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਪਲੀਜ਼ ਮੈਨੂੰ ਮਿਲਾ ਦਿਓ, ਦਿਲਜੀਤ ਭਾਜੀ ਨੂੰ ਮਿਲਾ ਦਿਓ ਜੀ। दिल का अमीर मुकद्दर का गरीब था, दिल का अमीर मुकद्दर का गरीब था, मिलके बिछड़ जाना मेरा नसीब था। सब कुछ चाह कर भी कुछ ना कर सका मैं, घर जल रहा था मेरा, समंदर करीब था। ਦਿਲਜੀਤ ਭਾਜੀ, ਤੂੰ ਆਏ ਜਾਂ ਨਾ ਆਏ, ਤੇਰੀ ਖੁਸ਼ੀ ਹਮ ਆਸ ਲਗਾਏ ਬੈਠੇ हैं, इंतज़ार की प्यासी आंखों में तूफान उठाए बैठे हैं। ਵੀ ਭਾਜੀ ਜ਼ਰੂਰ ਮਿਲੋ, ਜ਼ਰੂਰ ਮਿਲੋ, ਇਸ ਦਿਲ ਨੂੰ ਸਮਝੋ ਪਲੀਜ਼, ਮੇਰੀ ਦੀਵਾਨਗੀ ਨੂੰ ਸਮਝੋ। ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਡੀ ਬਹੁਤ ਕਦਰ ਕਰਦਾ। ਇੱਕ ਵਾਰ ਤੁਸੀਂ ਮੈਨੂੰ ਗਲ ਮੱਕੜੀ ਪਾ ਕੇ ਜ਼ਰੂਰ ਮਿਲੋ। ਮੇਰਾ ਮਕਸਦ ਤੁਹਾਨੂੰ, ਮੇਰਾ ਮਿਸ਼ਨ ਤੁਹਾਨੂੰ ਮਿਲਣਾ ਹੈ, ਸਿਰਫ ਮਿਲਣਾ ਹੈ।
ਹਾਂਜੀ ਵੀਰ ਜੀ, ਤੁਹਾਡਾ ਨਾਮ ਜੀ?
dardhaseeb ਮਲੇਰਕੋਟਲਾ।
ਵੀਰ ਜੀ, ਅਸੀਂ ਦੇਖ ਰਹੇ ਹਾਂ ਤੁਸੀਂ ਦ- ਮਿਸ਼ਨ ਦਿਲਜੀਤ ਲਿਖਿਆ ਹੋਇਆ ਹੈ। ਕੀ ਕੀ ਕਰਨਾ ਚਾਹੁੰਦੇ ਹੋ ਤੁਸੀਂ?
ਮੇਰਾ ਮਕਸਦ ਹੈ ਜੀ ਦਿਲਜੀਤ ਭਾਜੀ ਨੂੰ ਮਿਲਣਾ। ਮੈਂ ਬਹੁਤ ਉਪਰਾਲੇ ਕਰ ਲਈ, ਬਹੁਤ ਮਿਹਨਤ ਕਰ ਲਈ, ਨਹੀਂ ਮਿਲ ਸਕਿਆ। ਲੇਕਿਨ ਮੈਂ ਅ, ਪਿਛੇ ਜੇ ਮਤਲਬ ਇੰਟਰਵਿਊ ਵਿੱਚ ਬੜਾ ਮੈंने ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਵੀ ਮੈਂ ਮਿਲਾਂ ਉਹਨਾਂ ਨੂੰ, ਬਹੁਤ ਹੱਥ ਕੰਡੇ ਬਹੁਤ ਅਪਣਾਏ, ਪਰ ਨਹੀਂ ਮਿਲ ਸਕਿਆ। ਤੇ ਮੇਰੇ ਜਦ ਹੀ ਇੰਤਜ਼ਾਰ, ਮੈਂ ਵੇਟਿੰਗ 'ਚ ਹੈ ਵੀ ਕਾਸ਼ ਵੀ ਮੈਂ ਕਿਸ ਤਰ੍ਹਾਂ ਵੀ ਦਿਲਜੀਤ ਭਾਜੀ ਨੂੰ ਮਿਲ ਸਕਾਂ, ਲੇਕਿਨ ਮੇਰੀ ਬਾਹ ਨਹੀਂ ਚੱਲ ਰਹੀ। ਜਿਵੇਂ ਮੈਂ ਇਹ ਸੋਚਦਾ ਵੀ ਜਿਵੇਂ ਦਿਲਜੀਤ ਭਾਜੀ ਨੇ ਮੇਰੇ ਐਡਾ ਬੜਾ ਅਹਿਸਾਨ ਕੀਤਾ, ਉਹਨਾਂ ਨੇ ਮੇਰਾ ਕੈਪਸ਼ਨ 'ਚ ਨਾਮ ਪਾਇਆ, ਸਟੋਰੀ 'ਚ ਨਾਮ ਪਾਇਆ, ਇਹ ਵੀ ਇੱਕ ਅਹਿਸਾਨ ਕਰ ਦੇਣ ਸਭ ਨੂੰ।
ਤੁਹਾਡਾ ਗੀਤ ਗਾਇਆ ਸੀ ਉਹਨਾਂ ਨੇ?
ਹਾਂਜੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ। ਵੀ ਜਿਵੇਂ ਉਹਨਾਂ ਨੇ ਮੇਰਾ ਮੀਡੀਆ ਸੁਣ ਕੇ ਉਹਨਾਂ ਨੇ ਮੇਰਾ ਨਾਮ ਪਾਇਆ, ਕੈ- ਆਪਣੇ ਸਟੋਰੀ ਲਾ ਕੇ ਸਪੈਸ਼ਲ ਨਾਮ ਪਾਇਆ। ਮੈਂ ਇਹ ਇਹ ਚਾਹੁੰਦਾ ਵੀ ਉਹ ਮੇਰੀ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ। ਤੇ ਮੇਰੀ ਬੜੀ ਤਮੰਨਾ, ਉਹ ਸਭ ਨੂੰ ਮਿਲਦੇ ਨੇ, ਉਹ ਬਹੁਤ ਅੱਛੇ ਇਨਸਾਨ ਨੇ। ਮੈਂ ਵੀਹ ਸਾਲਾਂ ਤੋਂ ਮੇਰੇ ਮਤਲਬ ਅੱਜ ਤੱਕ ਕਿਸੇ ਵੀ ਮੇਰੇ ਸਿੰਗਰ ਨੇ ਮੇਰੀ ਕਦਰ ਨਹੀਂ ਪਾਈ ਹੈਗੀ। ਮਤਲਬ ਵੀਹ ਸਾਲਾਂ ਦੇ ਵਿੱਚੋਂ ਮੈਂ ਇੰਨਾ ਇੰਪ੍ਰੈਸ ਹੋ ਚੁੱਕਿਆ, ਇੰਨਾ ਦੀਵਾਨਾ ਹੋ ਚੁੱਕਿਆ ਉਹਨਾਂ ਦਾ, ਕਿਉਂਕਿ ਉਹਨਾਂ ਨੇ ਮੇਰੇ ਕੈਪਸ਼ਨ ਵਾਸਤੇ ਕਿਹਾ ਸੀ, ਉਹਨਾਂ ਨੇ ਸਟੋਰੀ ਤੱਕ ਲਗਾਤੀ, ਗਾਣਾ ਵੀ ਲਗਾਤਾ ਤੇਰੇ ਮੇਰੇ ਪਿਆਰ ਨੂੰ। ਔਰ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਮਾਣ ਬਖਸ਼ਿਆ, ਇੰਨੀ ਇੱਜ਼ਤ ਦਿੱਤੀ ਹੈ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦਾ। ਮੈਂ ਚਾਹੁੰਦਾ ਵੀ
diljitdosanjh ਅ, ਚੰਡੀਗੜ੍ਹ ਵੀ ਆਉਣਗੇ ਕਨਸਰਟ ਲਾਉਣ, ਤੁਹਾਡੀ ਰਹੂਗੀ ਅਪਰੋਚ ਵੀ ਮਿਲਾ ਮਿਲਿਆ ਜਾਵੇ ਕਿਸੇ ਹਿਸਾਬ ਨਾਲ?
ਹਾਂਜੀ, ਮੈਂ ਚੰਡੀਗੜ੍ਹ ਹੀ ਜਾਊਂਗਾ ਔਰ ਚੌਦਾਂ ਤਰੀਕ ਨੂੰ ਅਗਰ ਉਹ ਮੈਨੂੰ, ਮੈਂ ਉਹਨਾਂ ਦੀ ਪੂਰੀ ਕੋਸ਼ਿਸ਼ ਕਰ ਰਿਹਾ ਕਿ ਉਹ ਮੈਨੂੰ ਮਿਲ ਜਾਣ। ਅਗਰ ਉਹ ਨਹੀਂ ਮਿਲਦੇ ਤਾਂ ਮੈਂ ਅੰਨ ਪਾਣੀ ਬਿਲਕੁਲ ਛੱਡ ਦੂੰਗਾ, ਬਿਲਕੁਲ ਹੀ ਸਾਰਾ ਕੁਛ ਹੀ ਤਿਆਗ ਦੂੰਗਾ। ਮੇਰੀ ਬਹੁਤ ਜ਼ਿਆਦਾ ਮਤਲਬ ਬੇਚੈਨੀ ਹੈ ਕਿ ਮੈਂ ਬਹੁਤ ਚਿਰ ਦਾ ਇੰਤਜ਼ਾਰ ਕਰ ਰਿਹਾ, ਮੇਰੇ ਅੱਖਾਂ ਪੱਕ ਗਈਆਂ, ਥੱਕ ਗਈਆਂ ਕਿ ਜਦ ਪ- ਪੰਜਾਬ ਦੀ ਧਰਤੀ ਤੇ ਦਿਲਜੀਤ ਭਾਜੀ ਕਦਮ ਰੱਖਣਗੇ, ਮੈਨੂੰ ਜ਼ਰੂਰ ਮਿਲਣਗੇ, ਹਰ ਹਾਲ 'ਚ ਮਿਲਣਗੇ। ਮੈਂ ਹਜੇ ਤੱਕ ਉਹਨਾਂ ਦੇ ਇੰਤਜ਼ਾਰ 'ਚ ਹਾਂ ਜੀ।